ਉਹ ਹੈਲੋ।
ਹੈਲੋ।
ਉਹ ਪਹਿਲਾਂ ਫੋਨ ਕੱਟਿਆ ਗਿਆ ਸੀ, ਮੇਰੇ ਬੈਟਰੀ ਡੈਡ ਹੋ ਗਈ ਸੀ। ਹੁਣ ਦੱਸੀ ਕਰਾਂ, ਪਹਿਲਾਂ ਦੀਪ ਸਿੱਧੂ ਬਾਰੇ ਤੂੰ ਕੀ ਕਹਿਣਾ ਸੀਗਾ ਪਹਿਲਾਂ?
ਕੀ ਪੁੱਛਣਾ ਕੀ ਆ? ਕਲੀਅਰ ਪੁੱਛ ਜੋ ਵੀ ਪੁੱਛਣਾ ਤੂੰ।
ਮੈਂ ਦੀਪ ਸਿੱਧੂ ਦੀ ਗੱਲ ਤੇਰੇ ਨਾਲ ਪਹਿਲਾਂ ਕਰਦਾ ਸੀਗਾ। ਦੀਪ ਸਿੱਧੂ ਵਾਲੀ ਗੱਲ ਦੱਸ ਦੇ ਵੀ ਦੀਪ ਸਿੱਧੂ ਨੂੰ ਕਿਵੇਂ ਮਾਰਿਆ ਤੁਸੀਂ?
ਉਸ ਤੇ ਕਲੀਅਰ ਕਰਨ ਵਾਲੀ ਗੱਲ ਕੀ ਆ? ਸਾਰਿਆਂ ਨੂੰ ਪਤਾ ਕਿੱਦਾਂ ਮਾਰਿਆ।
ਦੱਸ ਤਾਂ ਸਹੀ ਫਿਰ ਵੀ, ਜਿਹੜਾ ਤੂੰ ਪਹਿਲਾਂ ਰਿਪੀਟ ਕਰ ਰਿਹਾ ਸੀ ਨਾ, ਉਹ ਦੁਬਾਰਾ ਚ, ਕਿਉਂਕਿ ਤੇਰੀ ਆਵਾਜ਼ ਥੋੜੀ ਸਮਝ ਨਹੀਂ ਲੱਗ ਰਹੀ ਸੀ ਮੈਨੂੰ, ਦੁਬਾਰਾ ਚ ਵੀ ਬਣ ਕੇ ਦੱਸੀ ਕਰਾਂ ਕਿਵੇਂ ਹੋਈ ਸੀ ਗੱਲ ਇਹ।
ਤੇ ਮੈਂ ਕੀ ਕਹਿੰਦਾ, ਦੇਖ, ਜੇ ਤੁਸੀਂ ਸਮਝਣਾ ਮੱਥੇ ਤੇ ਉਹਦੇ ਗੋਲੀ ਮਾਰੀ ਆ ਤੇ ਤਾਂ ਉਹ ਸਮਝ ਲਓ। ਜੇ ਤੁਸੀਂ ਸਮਝਣਾ ਵੀ ਉਹਦੇ ਸਿਰ ਤੇ ਰੋਡ ਵੱਜੀ ਆ ਹਨਾ, ਤੇ ਜਿਵੇਂ ਮਰਜੀ, ਜਿਹੜਾ ਮਰਨ ਵਾਲਾ ਉਹ ਤੇ ਗਿਆ ਮਰ ਹਨਾ, ਤੇ ਜਿਹੜਾ ਅਸੀਂ ਕੰਡਾ ਕੱਢਣਾ ਸੀ ਉਹ ਕੱਢਤਾ। ਤੇ ਤੁਸੀਂ ਜਿਹੜਾ ਹੁਣ ਭਾਲਣਾ ਤੁਹਾਡੇ ਤੋਂ ਜੋ ਹੁੰਦਾ, ਜੋ ਪੱਟ ਹੁੰਦਾ ਪੱਟ ਲਓ ਤੁਸੀਂ।
ਗੱਲ ਪੱਟਣੇ ਵਾਲੀ ਕਰਨੀ ਨਹੀਂ, ਗੱਲ ਸੁਣ, ਨਹੀਂ ਨਹੀਂ, ਸੁਣ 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 ਸੁਣ, ਗੱਲ ਪੱਟਣ ਪਟਾਉਣੇ ਵਾਲੀ ਨਹੀਂਗਾ।
ਤੇ ਪਤਾ ਤੁਹਾਨੂੰ, ਤੁਸੀਂ ਤਾਂ
ਉਹ ਤਾਂ ਸਾਨੂੰ ਸ਼ੁਰੂ ਤੋਂ ਹੀ ਵੀਰੇ ਸ਼ੱਕ ਸੀਗਾ, ਉਹ ਸਾਨੂੰ ਸ਼ੁਰੂ ਤੋਂ ਹੀ ਸ਼ੱਕ ਸੀਗਾ ਵੀ ਜਿਹੜਾ ਦੀਪ ਸੀਗਾ ਨਾ, ਸੁਣ ਲੈ ਗੱਲ, ਮੈਨੂੰ ਸਿਰਫ
ਤੁਹਾਨੂੰ ਉਹ ਯਾਰ ਤੁਹਾਨੂੰ ਕੱਖ ਦਾ, ਤੁਹਾਨੂੰ ਇੱਕ ਮਿੰਟ ਮੇਰੀ ਗੱਲ ਸੁਣ, ਤੁਹਾਨੂੰ ਕੱਖ ਦੀ ਨੌਲੇਜ ਹੈ ਨਹੀਂ। ਜੇ ਤੁਹਾਨੂੰ ਨੌਲੇਜ ਹੁੰਦੀ ਸਾਲਿਓ, ਤੁਹਾਡੇ ਤੋਂ ਕੀ ਕਹਿੰਦੇ ਮਾਨ ਸਾਡੇ ਨਾਲ ਮਿਲਿਆ ਹੋਇਆ ਬੰਦਾ ਹਨਾ, ਮਾਨ ਨੇ ਤੁਹਾਡੇ ਸਾਹਮਣੇ ਸਾਰੇ, ਤੁਸੀਂ ਭੈਣ ਚੋ ਸਾਰੇ ਉੱਲੂ ਹੋ, ਤੁਹਾਨੂੰ ਕੀ ਪਤਾ ਮਾਨ।
ਹੂੰ ਪਤਾ ਇਹ ਨਹੀਂ, ਇਹ ਤੂੰ ਨਹੀਂ ਜਿਹੜੀ ਜਿੱਥੇ ਨਹੀਂ, ਸੁਣ ਲਾ।
ਨਹੀਂ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ।
ਹਾਂ ਹਾਂ
ਮਾਨ ਨੇ ਮੀਡੀਆ ਦੇ ਸਾਹਮਣੇ ਕਲੀਅਰ ਕਰਤਾ ਵੀ ਉਹਦੇ ਗੋਲੀ ਵੱਜੀ ਹੋਈ ਆ। ਜੇ ਉਹਦੇ ਗੋਲੀ ਵੱਜੀ ਹੋਈ ਆ ਹਨਾ, ਤੇ ਤਾਂ ਉਹ ਕਲੀਅਰ ਹੋਇਆ।
ਹਾਂ,
ਹੁਣ ਮਾਨ ਨੂੰ ਕਿੱਦਾਂ ਪਤਾ? ਉਹ ਯਾਰ ਮਰਾਣ ਵਾਲੇ ਅਸੀਂ ਆਪ ਆ ਭੈਣ ਚੋ, ਤੁਹਾਨੂੰ ਹੋਰ ਕੀ ਚਾਹੀਦਾ ਦੱਸ, ਕਿਹੜੇ ਪ੍ਰੂਫ ਚਾਹੀਦੇ ਆ?
ਨਹੀਂ ਇਹ ਤਾਂ ਨਹੀਂ, ਚੱਲ ਮੰਨ ਲਿਆ ਵੀ ਚਲੋ ਮਰਾਉਣੇ ਵਾਲੇ ਤੁਸੀਂ ਆ, ਚਲੋ ਮੰਨ ਲਿਆ, ਪਰ ਉਹਦਾ ਕਾਰਨ ਵੀ ਕਲੀਅਰ ਕਰੋ ਨਾ, ਉਹਦਾ ਕਾਰਨ ਵੀ ਦੱਸੋ ਨਾ। ਕਾਹਨੂੰ ਭੈਣ ਚੋ ਮੁੰਡਾ ਯਾਰ ਜਵਾਕ ਛੱਡ ਯਾਰ, ਭੈਣ ਚੋ ਇੰਨਾ ਸਾਲਾ ਮੇਰਾ ਮੂਡ ਇਸ ਟਾਈਮ ਖਰਾਬ ਹੋਇਆ ਨਾ, ਮੈਨੂੰ ਵੀਰ ਬਣ ਕੇ ਦੱਸੀ, ਇਹ ਵੀ ਗੱਲ ਕਲੀਅਰ ਕਰਦੇ ਕਰਾਂ ਵੀ ਮਰਾਉਣੇ ਵਾਲੇ ਬੰਦੇ ਕਿਹੜੇ ਨੇ ਫਿਰ ਤੁਹਾਡੇ, ਜਿਹੜੇ ਤੁਸੀਂ ਆਪ ਦੇ ਵਿੱਚ ਬਣਾਈ ਫਿਰਦੇ ਹੋ ਗਰੁੱਪ।
ਯਾਰ ਕਲੀਅਰ ਕੀ ਕਰਨਾ ਯਾਰ, ਕਲੀਅਰ ਤੈਨੂੰ ਕਰ ਤਾਂ ਦਿੱਤਾ, ਦੋ ਵਾਰੀ ਤਾਂ ਨਾਮ ਲਿਆ ਤਾਂ ਕਿਹੜਾ ਬੰਦਾ ਉਹ ਵਿੱਚ। ਹੋਰ ਤੋਂ ਹੋਰ ਕੀ, ਬਥੇਰੇ ਬੰਦੇ ਆ, ਹੁਣ ਤੈਨੂੰ ਮੈਂ ਸਾਰੇ ਨਾਮ ਲੈ ਕੇ, ਇਹ ਤਾਂ ਦੇਖ ਇਨਵੈਸਟੀਗੇਸ਼ਨ ਕਰੂਗੇ, ਉਹ ਚੱਜ ਨਾਲ ਹੋਣੀ ਨਹੀਂ, ਕਿਉਂਕਿ ਵਿੱਚ ਸਾਰੇ ਬੰਦੇ ਰਲੇ ਹੋਏ ਆ, ਸਾਰਿਆਂ ਨੂੰ ਪਤਾ ਹਨਾ,
ਇਹ ਬਾਈ ਇਹ ਨਾ ਮੇਰੀ ਗੱਲ ਸੁਣ ਲਾ, ਨਾ ਨਾ ਮੇਰੀ ਗੱਲ ਸੁਣ ਲਾ। ਹੁਣ ਦੇਖ, ਪਹਿਲਾਂ ਗਾਲਾਂ ਗੂਲਾਂ ਕੱਢ ਕੇ ਕੋਈ ਗੱਲ ਫਰਕ ਨਹੀਂ ਪਏਗਾ, ਸਮਝਦਾ ਗੱਲ? ਚਾਰ ਤਾਂ ਮੈਨੂੰ ਕੱਢੀਆਂ, ਚਾਰ ਮੈਂ ਤੈਨੂੰ ਕੱਢੀਆਂ। ਹੁਣ ਆਪਾਂ ਗੱਲ ਕਰਦੇ ਹਾਂ ਤੱਥਾਂ ਦੇ ਹਿਸਾਬ ਨਾਲ। ਹੁਣ ਵੀਰ ਬਣ ਕੇ ਮੈਨੂੰ ਕੱਲੀ ਕੱਲੀ ਗੱਲ ਕਲੀਅਰ ਕਰਦੀ ਕਰਾਂ, ਜੇ ਹੁਣ ਆਹੀ ਗੱਲ ਦੇ ਉੱਤੇ ਆਉਣਾ ਤੂੰ। ਅੰਮ੍ਰਿਤਪਾਲ ਦੇ ਬਾਰੇ ਮੈਨੂੰ ਮਾੜਾ ਮੋਟਾ ਕਲੀਅਰ ਕਰ ਦੇ ਫਿਰ, ਅੰਮ੍ਰਿਤਪਾਲ ਦੀ ਐਂਟਰੀ ਕਿਹੜੇ ਹਿਸਾਬ ਨਾਲ ਹੋਈ ਆ ਫਿਰ?
ਸਾਰਿਆਂ ਨੂੰ ਪਤਾ। ਉਸ ਤੇ ਕਲੀਅਰ ਕਰਨ ਵਾਲੀ ਗੱਲ ਕੀ ਆ ਅੰਮ੍ਰਿਤਪਾਲ ਦੀ ਹਨਾ। ਅੰਮ੍ਰਿਤਪਾਲ ਸੀ, ਤੈਨੂੰ ਵੀ ਪਤਾ, ਇੱਕ ਡਿਸਪੈਚਰ ਸੀ, ਜਿਹਨੂੰ ਆਪਾਂ ਇੰਗਲਿਸ਼ ਤੇ ਇੱਥੇ ਡਿਸਪੈਚਰ ਕਹਿ ਦਿੰਨੇ ਆ ਤੇ ਪੰਜਾਬੀ ਤੇ ਮੁੰਸ਼ੀ ਕਹਿ ਲਾ ਤੂੰ ਹਨਾ। ਤੇ ਉਹ ਟਰੱਕ ਸੰਭਾਲਦਾ ਸੀ ਉੱਤੇ, ਹੋਰ ਕੀ ਕਰਦਾ ਸੀ, ਉਹ ਡਿਸਪੈਚ ਕਰਦਾ ਸੀ।
ਹੂੰ
ਉਹਦੀ ਦੀਪ ਸਿੱਧੂ ਨਾਲ ਵੀ ਗੱਲਬਾਤ ਇਸ ਦੇਖ, ਜਦੋਂ ਕਿਸੇ ਬੰਦੇ ਨੂੰ ਕਿਤੇ ਲਿਆਣਾ ਹੁੰਦਾ ਨਾ, ਤੇ ਉਹ ਰੋੜਾ ਕੱਢਣਾ ਪੈਂਦਾ, ਤੇ ਉਹ ਰੋੜਾ ਕੱਢ ਕੇ ਅੰਮ੍ਰਿਤਪਾਲ ਆ ਗਿਆ। ਹੁਣ ਇਹ ਤੁਹਾਡੇ ਤੇ ਜੇ ਕੁਛ ਵੀ ਹੁੰਦਾ, ਪੱਟ ਹੁੰਦਾ, ਜੋ ਵੀ ਆ ਤੁਸੀਂ ਕਰ ਲਓ, ਤੁਹਾਡੇ ਤੋਂ ਕੱਖ ਨਹੀਂ ਹੋਣਾ, ਮੈਂ ਦੱਸੀ ਜਾਂਦਾ, ਜਿੰਨਾ ਮਰਜ਼ੀ ਨੈਟ ਤੇ ਬੋਲੀ ਚੱਲੋ।
ਚਾਹੇ ਯਾਰ ਸਾਡੇ ਤੋਂ ਚਾਹੇ ਕੱਖ ਹੋਵੇ, ਗੱਲ ਇਹ ਨਹੀਂ ਹੈਗੀ ਚਾਹੇ ਸਾਡੇ ਤੋਂ ਕੱਖ ਹੋਵੇ ਚਾਹੇ ਨਾ ਹੋਵੇ, ਅਸੀਂ ਜਿਹੜੇ ਟੌਪਿਕ ਉੱਤੇ ਲੜ ਰਹੇ ਹਾਂ ਨਾ, ਤੂੰ ਪਹਿਲਾਂ ਪੁੱਛਦਾ ਸੀਗਾ ਵੀ ਤੁਸੀਂ ਕੀ ਪੱਟ ਲਿਆ ਹੁਣ ਤੱਕ ਜਾਂ ਕੀ ਕਰ ਲਿਆ, ਇਹ ਲੋਕਾਂ ਦੇ ਮੂਹਰੇ ਅਸੀਂ ਸੱਚਾਈ ਬਾਈ ਲੈ ਕੇ ਆਉਣੀ ਆ, ਕਿਉਂਕਿ ਸਾਨੂੰ ਤਾਂ ਚੀਜ਼ ਦਾ ਪਤਾ ਨਾ, ਦੀਪ ਜਦ ਜਿਉਂਦਾ ਹੁੰਦਾ ਸੀਗਾ, ਦੀਪ ਨੇ
ਦੇਖ ਲੋਕ ਤਾਂ ਘੁੱਗੂ ਆ ਪੰਜਾਬ ਦੇ, ਭੈਣ ਚੋ। ਲੋਕਾਂ ਦੀ ਕੀ ਸੱਚਾਈ, ਲੋਕਾਂ ਨੂੰ ਕਿਹੜੇ ਲੋਕਾਂ ਦੀ ਸੱਚਾਈ ਦੱਸ ਮੈਨੂੰ ਹੈ। ਜੇ ਮੰਨ ਲਾ ਵੀ ਪਹਿਲੀ ਗੱਲ ਤਾਂ ਇਹ ਆ ਹਨਾ ਵੀ ਲੋਕਾਂ ਦੇ ਸਾਹਮਣੇ ਤੁਸੀਂ ਜੇ ਸੱਚਾਈ ਵੀ ਲੈ ਆਉਂਗੇ, ਕੀ ਹੋ ਜਾਊਗਾ ਦੱਸ, ਉਹਨਾਂ ਨਾਲ ਕੀ ਹੋ ਜਾਣਾ? ਲੋਕਾਂ ਨੂੰ ਕੁਝ ਨਹੀਂ ਪਤਾ, ਕੁਝ ਨਹੀਂ ਪਤਾ।
ਉਹ ਕਮ ਸੇ ਕਮ ਲੋਕਾਂ ਦੇ ਵਿੱਚ ਜਾਗਰੂਕ। ਯਾਰ ਦੇਖ ਪਤਾ ਗੱਲ ਕੀ ਆ, ਦੇਖ ਹੁਣ ਤਾਂ ਦੀਪ ਦੀ ਗੱਲ ਦੱਸੀ ਆ, ਦੀਪ ਵਾਲੀ ਗੱਲ, ਦੀਪ ਹੁਣ ਤੁਸੀਂ ਜਿਹੜਾ ਉਹਦਾ ਦੀਪ ਦਾ ਕੰਮ ਕੋਈ ਗੱਲ ਨਹੀਂ, ਉਹ ਤਾਂ ਰੱਬ ਨੇ ਜਿੱਥੇ ਦੇਖ ਹੁਣ ਮੈਂ ਕੋਈ ਮੇਰੇ ਹੱਥ ਦੇ ਵਿੱਚ ਏਡੀ ਬੜੀ ਤਾਂ ਪਾਵਰ ਹੈ ਨਹੀਂ ਵੀ ਤੈਨੂੰ ਇੱਥੇ ਆ ਕੇ ਚੱਕ ਲਵਾਂ ਜਿੱਥੇ ਤੂੰ ਰਹਿਣਾ। ਪਹਿਲਾਂ ਤੂੰ ਆਪਣਾ ਦੱਸ ਕਿੱਥੇ ਰਹਿਣਾ, ਤੂੰ ਕਲੀਅਰ ਕਰੀ ਵੀਰ ਹੁਣ ਕਿਹਾ।
ਮੈਂ ਜਿੱਥੇ ਇਹ ਵੀ ਪਤਾ ਲਾ ਲਓ, ਜਿੱਥੇ ਵੀ ਰਹਿਣਾ ਯਾਰ।
ਇਹ ਯਾਰ ਥੋੜਾ ਕੋਈ ਗੱਲ ਬਣੀ ਜਾਂ ਤਾਂ ਫਿਰ ਪੂਰਾ ਬੰਦੇ ਨਾਲ ਹੁਣ ਤੁਸੀਂ ਗੱਲ ਕਰ ਜਦ ਕਰਦੇ ਹੋ ਨਾ।
ਦੇਖ ਬੰਦਾ ਮਰਾਣਾ ਹੁੰਦਾ ਨਾ ਜਿਹੜਾ, ਗੱਲ ਸੁਣ, ਇੱਕ ਮਿੰਟ ਮੇਰੀ ਗੱਲ ਸੁਣ। ਪਹਿਲੀ ਗੱਲ ਤਾਂ ਇਹ ਆ ਵੀ ਤੁਸੀਂ ਜਿਹੜਾ ਨੈੱਟ ਤੇ ਚੌਥੇ ਦਿਨ ਕਹਿੰਦੇ ਹੋ ਅੰਮ੍ਰਿਤਪਾਲ BJP ਦਾ, ਅੰਮ੍ਰਿਤਪਾਲ ਇਹਦਾ ਹੈਗਾ, BJP ਦਾ ਕੀ ਪਾਰਟ ਹੁੰਦਾ ਦੱਸ? ਮੈਂ ਕਹਿੰਦਾ ਤੈਨੂੰ ਕਲੀਅਰ ਕਰਦੇ ਆ ਅਸੀਂ, ਹੈਗਾ BJP ਦਾ ਦੱਸ।
ਅੱਛਾ, ਅੰਮ੍ਰਿਤਪਾਲ BJP ਦਾ ਬੰਦਾ?
ਤੁਹਾਨੂੰ ਭੈਣ ਚੋ ਤੁਹਾਨੂੰ ਹੈਗਾ, ਹੈਗਾ, ਕਿਉਂ ਨਹੀਂ ਹੈਗਾ ਦੱਸ, ਹੈਗਾ ਬੰਦਾ, ਤੈਨੂੰ ਮੈਂ ਕਲੀਅਰ ਕਰ ਦਿੰਦਾ, ਉਹਦੇ ਨਾਲ ਕੀ ਹੋ ਜਾਊਗਾ ਦੱਸ। ਦੇਖ ਤੁਸੀਂ ਕੀ ਚਾਹੁੰਦੇ ਹੋ ਵੀ ਜਿਹੜੇ 30 ਬੰਦੇ ਰੁਲੀ ਜਾਂਦੇ ਅੰਦਰ ਹੈ ਬੰਦੀ ਸਿੰਘ, ਤੇ ਅਸੀਂ ਆਪਦੇ ਬੰਦੇ ਨੂੰ ਵੀ ਅੰਦਰ ਰੁਲਣ ਦੀਏ?
ਉਹ ਗੱਲ ਰੋਲਣ ਦੀ ਨਹੀਂ, ਚੱਲ ਇਹ ਤਾਂ ਸਾਨੂੰ ਰਾਜ ਦੇ ਵਿੱਚ ਆ ਖਾਲਸੇ ਦਾ ਪਹਿਲੀ ਵਾਰ Interview ਉਹਦੇ ਵਿੱਚ ਆ ਗਿਆ ਸੀ ਮੀਡੀਆ 'ਚ ਬਿਆਨ, ਉਦਣੇ ਪਤਾ ਲੱਗ ਗਿਆ ਸੀ ਪ੍ਰਧਾਨ ਇਹ ਸਾਨੂੰ ਗੱਲ ਦਾ ਵੀ ਭਾਈ ਇਹ ਬੰਦਾ ਕੁਛ ਨਾ ਕਿਤੇ ਮਗਰੋਂ ਪਲਾਨ ਹੋਇਆ ਹੋਇਆ।
ਤੁਹਾਨੂੰ ਕੱਖ ਦਾ ਨਹੀਂ ਪਤਾ, ਤੇ ਫਿਰ ਜੇ ਤੁਹਾਨੂੰ ਇਹ ਵੀ ਪਤਾ, ਫਿਰ ਤੁਹਾਨੂੰ ਤੇ ਇਹ ਵੀ ਪਤਾ ਹੋਣਾ ਵੀ ਬਿੱਟੂ ਦੇ ਘਰੇ ਉਹਦੇ ਮਾਤਾ ਬੇਬੇ ਜਾ ਕੇ ਆਏ ਆ, ਇਹ ਵੀ ਪਤਾ ਹੋਣਾ।
ਇਹ ਤਾਂ ਹੁਣ ਉਹ ਨਹੀਂ, ਓਏ ਇਹ ਤਾਂ ਵੀਰੇ ਤੂੰ ਫਿਕਰ ਨਾ ਕਰ, ਸਾਨੂੰ ਪਤਾ ਸਾਰਾ ਕੁਛ ਆ, ਤੈਨੂੰ ਕੀ ਲੱਗਦਾ ਸੀ ਫੁੱਦੂ ਥੋੜਾ ਬੈਠੇ ਆ, ਨਿਗਾਹ ਸਾਡੀ ਪੂਰੀ ਆ ਉਹਨਾਂ ਦੇ।
ਫਿਰ ਮੈਨੂੰ ਇਹ ਦੱਸ ਦੇ ਫਿਰ ਕਿੱਦਣ ਗਏ ਸੀ, ਇਹ ਵੀ ਦੱਸ ਦੇ, ਉਹਦੇ ਮਾਤਾ ਬਿੱਟੂ ਨੂੰ ਮਿਲਣ ਕਿੱਦਣ ਗਏ ਸੀ ਦੱਸ।
ਨਹੀਂ ਚੱਲ ਉਹ ਉਹਨਾਂ ਦੀ ਹੁਣ ਮੈਨੂੰ ਥੋੜਾ ਦੱਸ ਕੇ ਉਹਨਾਂ ਨੇ ਪਰਸਨਲ ਮੀਟਿੰਗ ਕਰਨੀ, ਉਹ ਤਾਂ ਬਿੱਟੂ ਦੇ ਬਿਆਨ ਨੇ ਉਹ ਦੱਸਤਾ ਸੀ।
ਦੇਖ ਦੇਖ ਗੱਲ ਸੁਣ, ਮੈਂ ਤੈਨੂੰ ਪਹਿਲਾਂ ਹੀ ਕਹਿ ਤਾ, ਗੱਲ ਸੁਣ।
ਮੇਰੀ ਗੱਲ ਸੁਣ, ਨਾ ਨਾ ਸੁਣ ਲਾ ਸੁਣ ਲਾ ਸੁਣ ਲਾ ਵੀਰੇ, ਦੇਖ ਜੇ ਤਾਂ ਹੁਣ ਫਿਰ ਬਹਿਸਣਾ ਫਿਰ ਫਾਇਦਾ ਨਹੀਂ ਕੋਈ, ਮੇਰੀ ਗੱਲ ਤਾਂ ਸੁਣ ਲਾ ਪਹਿਲਾਂ।
ਹਾਂ ਹਾਂ ਬੋਲ ਬੋਲ। ਹਾਂ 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 ਬੋਲ।
ਇਹ ਤਾਂ ਬਿੱਟੂ ਦੇ ਬਿਆਨ ਨੇ ਉਹ ਗੱਲ ਕਲੀਅਰ ਕਰਤੀ ਸੀਗੀ ਵੀ ਭਾਈ ਅਸੀਂ ਅੰਮ੍ਰਿਤਪਾਲ ਦੇ ਘਰਦਿਆਂ ਨੂੰ ਮਿਲਾਂਗੇ, ਇਹ ਤਾਂ ਉਦੋਂ ਮੀਡੀਆ 'ਚ ਬਿਆਨ ਆਇਆ ਹੋਇਆ ਉਹਦਾ ਇਹ।
ਠੀਕ ਹੈ, ਫਿਰ ਉਹ ਉਦੋਂ ਬਾਅਦ ਮਿਲ ਲਿਆ ਜਾਂ ਨਹੀਂ ਮਿਲਿਆ ਇਹ ਦੱਸ।
ਹਾਂ, ਇਹ ਤਾਂ ਹੁਣ ਤੁਸੀਂ ਦੱਸੋ ਨਾ, ਜੇ ਤੁਹਾਡਾ ਬੰਦਾ ਫਿਰ ਤੁਸੀਂ ਕਹਿੰਦੇ ਵੀ ਅੰਮ੍ਰਿਤਪਾਲ ਭਾਈ ਸਾਡਾ ਬੰਦਾ, ਦੱਸੋ ਉਹਦੇ ਘਰ ਦੇ ਮਿਲੇ ਕਿ ਨਹੀਂ?
ਓ ਯਾਰ ਮੈਂ ਤਾਂ ਕਹੀ ਜਾਂਦਾ ਮਿਲ ਲਿਆ, ਉਹਦੇ ਘਰ ਦੇ ਮਿਲ ਕੇ ਆਏ। ਹੁਣ ਅਸੀਂ ਤੈਨੂੰ ਮੈਂ ਯਾਰ ਗੱਲ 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 ਉਹ ਗੱਲ ਸੁਣ ਮੇਰੀ।
ਉਹ ਲਾਹਨਤ ਆ ਤੁਹਾਡੇ ਵਰਗੇ ਬੰਦਿਆਂ ਤੇ ਸਾਲਿਓ, ਤੁਸੀਂ ਪੰਜਾਬੀ ਬੋਲਦੇ ਹੋ, ਲਾਹਨਤ ਤਾਂ ਤੁਸੀਂ ਆਪਣੀ ਕੌਮ ਨੂੰ ਫੁੱਦੂ ਬਣਾਉਣ ਲੱਗੇ ਹੋਏ ਹੋ।
ਉਹ ਯਾਰ ਕਾਹਦੀ ਲਾਹਨਤ ਆ ਮੈਨੂੰ, ਇੱਕ ਮਿੰਟ ਗੱਲ ਸੁਣ।
ਹਾਂ,
ਹੁਣ ਤੂੰ ਕੀ ਚਾਹਣਾ ਵੀ ਅਸੀਂ ਜਿਹੜਾ ਬੰਦਾ ਕਿਸੇ ਤਰੀਕੇ ਦਾ ਬਾਹਰ ਲਿਆਣਾ ਨਾ ਉਹਨੂੰ ਬੰਦੇ ਨੂੰ, ਭਾਵੇਂ ਮਰਜ਼ੀ ਹੈ ਕਾਂਗਰਸ ਫਿਰ ਵੀ ਗੱਲ ਸੁਣ ਮੇਰੀ।
ਉਹ ਖੜ ਜਾ, ਜਿਹੜੇ ਉਹਨੇ ਨਹੀਂ ਨਹੀਂ ਹੁਣ ਨਹੀਂ ਸੁਣ ਲਾ, ਉਹ ਯਾਰ ਬੰਦਾ ਥੋੜਾ ਕੋਈ ਹੁਣ ਨਹੀਂ, ਸੁਣ ਲਾ ਸੁਣ ਲਾ ਸੁਣ ਲਾ ਸੁਣ ਲਾ, ਉਹਦੇ ਜਿਹੜੇ ਬਿਆਨ ਦਿੱਤੇ ਹੋਏ ਨੇ ਪਹਿਲਾਂ ਤਾਂ ਬਹੁਤ ਥਾਪੀਆਂ ਮਾਰਦਾ ਸੀ।
ਇਹ ਭਾਈ ਅਸੀਂ ਤਾਂ ਉਹਨੂੰ ਭਾਈ ਸਾਹਿਬ ਕਹਿੰਦੇ ਆ।
ਹਾਂ, ਕਹੀ ਜਾਓ ਫਿਰ, ਸਾਡਾ ਕੀ ਫਰਕ ਪੱਟ ਲਓਗੇ ਤੁਸੀਂ ਭਾਈ ਸਾਹਿਬ ਕਹਿੰਦੇ ਤੁਸੀਂ ਉਹਨੂੰ?
ਕਿੰਨੇ ਕਹਾਂਗੇ, ਸਾਡਾ ਤਾਂ ਮਝੈਲ ਆ।
ਜਾਂ ਹੋਵੇ ਮਝੈਲ ਯਾਰ, ਜਿਹੜਾ ਕੋਈ ਮਰਜ਼ੀ ਹੋਵੇ, ਮੈਨੂੰ ਚ ਕੀ ਇੰਟਰਸਟ ਆ?
ਅਸੀਂ ਦੇਖ ਗੱਲ ਸੁਣ ਮੇਰੀ ਹੁਣ ਤੁਹਾਨੂੰ। ਅੱਛਾ ਤੂੰ ਮੈਨੂੰ ਇਹ ਦੱਸ, ਉਦਾਂ ਸਾਰਾ ਦਿਨ ਤੁਸੀਂ ਭਾਵੇਂ ਉੱਥੇ ਫੇਸਬੁੱਕ ਤੇ ਲਾਈਵ ਹੋ ਕੇ ਕਹਿੰਦੇ ਹੋ ਇਹ ਇਦਾਂ ਇਦਾਂ, ਤੇ ਫਿਰ ਤੈਨੂੰ ਇਹ ਵੀ ਪਤਾ ਹੋਣਾ ਫਿਰ ਗੱਲ ਦਾ ਵੀ ਮੈਨੂੰ ਇਹ ਦੱਸ ਵੀ ਉਹ ਫਿਰ ਖੜਾ ਕਿੱਦਾਂ ਹੋ ਗਿਆ, ਦੱਸ ਮੈਨੂੰ, ਅੰਦਰੋਂ ਬੈਠਾ ਕਿੱਦਾਂ ਹੋਇਆ?
ਉਹ ਵੀਰੇ ਸਾਨੂੰ ਸਾਰਾ ਨਹੀਂ, ਸੁਣ ਲਾ ਸੁਣ ਲਾ ਸੁਣ ਲਾ ਸੁਣ ਲਾ, ਜਿਹੜੀਆਂ ਗੱਲਾਂ ਤੂੰ ਮੇਰੇ ਤੋਂ ਪੁੱਛ ਰਿਹਾ ਨਾ ਤੇ ਲਾਈਵ ਵੀਰੇ ਸਾਡੀ ਕੱਲੀ ਕੱਲੀ ਗੱਲ ਦੀ ਕੀਤੀ ਹੋਈ ਆ।
ਤੈਨੂੰ ਵੀ ਲੱਗਦਾ ਇਦਾਂ ਹੀ ਆ ਪਹਿਲਾਂ ਸਾਡੇ ਫੇਸਬੁੱਕ ਤੇ ਨਹੀਂ ਗੇ। ਹਾਂ ਹਾਂ,
ਲੋਕ ਚਾਹੇ ਸਾਡੇ ਮੰਨਣ ਚ, ਕਿਉਂਕਿ ਸਾਡੀ ਪ੍ਰੋਬਲਮ ਆ ਲੋਕਾਂ ਦੀ ਇਹ ਸਾਡੇ ਲੋਕ ਜਿਹੜੇ ਸਮਝਦੇ ਬਹੁਤ ਲੇਟ ਨੇ ਵੀ ਭਾਈ ਸੱਚਾ ਕੌਣ ਆ, ਝੂਠਾ ਕੌਣ ਆ।
ਕੀ ਪ੍ਰੋਬਲਮ ਆ ਬਾਈ?
ਸਾਨੂੰ ਸ਼ੱਕ ਉਦਣ ਤੋਂ ਹੀ ਹੋਣਾ ਸ਼ੁਰੂ ਹੋ ਗਿਆ ਸੀ ਜਦ ਉਹਨੂੰ ਡਿਬਰੂਗੜ੍ਹ ਲੈ ਗਏ ਸੀਗੇ ਉਹ।
ਦੇਖ ਗੱਲ ਸੁਣ ਤੇ ਓਕੇ ਠੀਕ ਆ, ਹੁਣ ਮੈਨੂੰ ਇਹ ਦੱਸ, ਹੁਣ ਉਹਦੀ NS, ਗੱਲ ਸੁਣ ਮੇਰੀ, ਜੇ ਉਹ ਪਹਿਲੀ ਗੱਲ ਤਾਂ ਤੁਸੀਂ ਕਹਿੰਦੇ ਹੋ ਕਦੀ ਉਹ ਭਗਵੰਤ ਮਾਨ ਦਾ, ਕਦੀ ਕਹਿੰਦੇ ਹੋ BJP ਦਾ।
ਹੂੰ ਹਾਂ
ਜੇ ਉਹ ਭਗਵੰਤ ਮਾਨ ਦਾ ਬੰਦਾ ਹੁੰਦਾ ਤੇ ਮੈਨੂੰ ਇਹ ਦੱਸ, ਜਿਹੜਾ ਭਗਵੰਤਾ ਬੁੱਚੇ ਵਾਲਾ ਹਨਾ, ਤੇ ਉਹਨੇ ਦੁਬਾਰਾ NSA ਕਿਉਂ ਲਵਾਈ?
ਹੂੰ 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 ਉਹ ਵੀਰੇ ਅਸੀਂ ਭਗਵੰਤ ਮਾਨ ਦਾ, ਪਹਿਲਾਂ ਤਾਂ ਤੂੰ ਮੈਨੂੰ ਇਹ ਕਲੀਅਰ ਕਰ ਵੀ ਸੀ ਕਿੱਥੇ ਕਿਹਾ ਵੀ ਇਹ ਭਗਵੰਤ ਮਾਨ ਦਾ ਬੰਦਾ, ਪਹਿਲਾਂ ਇਹ ਕਲੀਅਰ ਕਰ।
ਯਾਰ ਕਈ ਤੁਹਾਡੇ ਆ ਤੂੰ ਤੇ ਆ ਰਣਜੋਤ ਆ ਜਿਹੜਾ ਉਹ ਦਰਾਏ ਵਾਲਾ ਮੁੰਡਾ, ਦੋਵੇਂ ਤੁਸੀਂ ਕਹਿੰਦੇ ਹੋ ਕਦੀ ਵੀ ਉਹ ਭਗਵੰਤ ਮਾਨ ਦੇ ਪਹਿਲਾਂ ਉਹਦੇ ਬਾਅਦ।
ਕਿਹੜੀ ਲਾਈਵ ਦੇ ਵਿੱਚ ਕਿਹਾ ਮੈਂ ਵੀ ਆਪਣੇ ਜਿਹੜਾ ਅੰਮ੍ਰਿਤਪਾਲ ਆ ਹੈ?
ਮੈਂ ਯਾਰ ਕਈ ਵਾਰੀ ਸੁਣਿਆ ਤੁਹਾਡੇ। ਤੇ ਫਿਰ ਤੁਸੀਂ ਨਹੀਂ, ਤੁਸੀਂ ਕੀ ਕਹਿੰਦੇ ਹੋ BJP ਦਾ?
ਮੈਂ ਤਾਂ ਕਹਿ ਰਿਹਾ, ਅਸੀਂ ਤਾਂ ਸ਼ੁਰੂ ਤੋਂ ਪਿੱਟ ਰਹੇ ਹਾਂ ਵੀ BJP ਦਾ ਬੰਦਾ ਇਹ।
ਹੈਗਾ ਫਿਰ ਨਹੀਂ? ਓਕੇ ਚੱਲ ਮੈਂ ਤੈਨੂੰ ਕਹਿੰਦਾ ਹੈਗਾ, ਫਿਰ ਕੀ ਹੋ ਗਿਆ ਦੱਸ, ਉਹਨਾਂ ਨਾਲ ਕੀ ਹੋ ਗਿਆ? ਹੈਗਾ ਕਾਂਗਰਸ ਦਾ ਤਾਂ ਨਹੀਂ ਹੈ ਨਾ ਅਸੀਂ ਪਹਿਲਾਂ ਇਹ
ਉਹ ਲਾਹਣਤੀ, ਉਹ ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਪਹਿਲਾਂ ਤਾਂ ਤੁਸੀਂ 2019 ਚ, ਠੀਕ ਆ, ਤੇਰੇ ਬੰਦਿਆਂ ਨੇ ਵੋਟਾਂ ਪਾਈਆਂ ਕਾਂਗਰਸ ਨੂੰ, ਸਮਝਦਾ ਗੱਲ?
ਹਾਂ ਤੇ ਪਾਈਆਂ ਦੱਸ। ਹਾਂ ਅਸੀਂ ਪਾ ਕੇ ਬੰਦਿਆਂ ਨੂੰ ਵੋਟਾਂ, ਬੰਦੇ ਨੂੰ
ਹਾਂ, ਉਹ ਤੋਂ ਬਾਅਦ ਤੁਸੀਂ ਹੁਣ ਪੰਥਕ ਬਣਾ ਬਣਾ ਕੇ ਲੋਕਾਂ ਤੋਂ ਵੋਟਾਂ ਮਿੰਨਤਾਂ ਕਰ ਕਰ ਲੱਤੀਆਂ ਨੇ, ਪਤਾ ਹੈ ਲੋਕਾਂ ਨੂੰ ਸਾਰਿਆਂ ਨੂੰ ਵੀ ਖਡੂਰ ਸਾਹਿਬ ਵਾਲਿਓ ਮਿਹਣਾ ਨਾ ਲੈ ਲਿਓ, ਮਿਹਣਾ ਨਾ ਲੈ ਲਿਓ।
ਅੱਛਾ 4 4 4 ਲੱਖ ਬੰਦੇ ਫੁੱਦੂ ਹੋ ਗਏ ਵੋਟਾਂ ਪਾਉਣ ਵਾਲੇ ਹੈ ਜਿਨ੍ਹਾਂ ਨੇ ਵੋਟਾਂ ਪਾਈਆਂ।
ਉਹ ਚੱਲ ਤੂੰ ਵੋਟ, ਜੇ ਤੂੰ ਵੋਟਾਂ ਦੀ ਗੱਲ ਕਰਦਾ, ਇਹੀ ਲੋਕਾਂ ਨੇ ਪਿਛਲੀ ਵਾਰ ਉੱਥੋਂ ਡਿੰਪਾ ਜਿਤਾਇਆ, ਇਹਦੀ ਗੱਲ ਨਾ ਤੂੰ ਕਰ ਵੋਟਾਂ ਵੋਟਾਂ ਵਾਲੀ।
ਹਾਂ ਹਾਂ, ਉਹ ਬਾਈ ਜਿਹੜਾ ਹੋਣਾ ਸੀ ਹਨਾ ਹੋ ਗਿਆ। ਅਸੀਂ ਤਾਂ ਆਪਦਾ ਬੰਦਾ ਸਾਨੂੰ ਜਿਹੜੇ ਵੀ ਦਾਅ ਪੇਚ ਲਾਣੇ ਪਏ ਅਸੀਂ ਲਾ ਕੇ ਅਸੀਂ ਤਾਂ ਬੰਦਾ ਬਾਹਰ ਲਿਆਣਾ।
ਉਹ ਫਿਰ ਮੰਨੋ ਨਾ, ਮੀਡੀਆ ਦੇ ਵਿੱਚ ਆ ਕੇ ਮੰਨੋ, ਮੰਨੋ ਮੀਡੀਆ ਦੇ ਵਿੱਚ ਆ ਕੇ।
ਕੀ ਮੰਨਣਾ ਕੀ ਮਨਾਉਣਾ ਯਾਰ, ਤੈਨੂੰ ਮੈਂ ਕਲੀਅਰ ਕਰ ਤਾਂ ਦਿੱਤਾ, ਤੂੰ ਹੋਰ ਕੀ ਮਨਾਉਣਾ ਚਾਹੁੰਦਾ ਦੱਸ।
ਨਹੀਂ, ਮੀਡੀਆ ਦੇ ਵਿੱਚ ਇੱਕ ਇਹ ਥੋੜਾ ਬਿਆਨ ਤੂੰ ਮੇਰੇ ਕੋਲ ਆ ਕੇ ਬਿਆਨ ਦੇਈਂਗਾ, ਮੀਡੀਆ ਵਿੱਚ ਜਾ ਕੇ ਕਹੋ, ਕਹੋ ਉਹਦੇ ਘਰ ਦੇ ਨੂੰ ਜੇ ਸੂਰਮੇ ਤੁਸੀਂ ਹੈਗੇ ਹੋ ਵੀ ਭਾਈ ਬਿਆਨ ਨਾ ਕੋਈ ਵੀ ਅਸੀਂ ਹੈਗੇ ਅਸੀਂ BJP ਦੇ।
ਯਾਰ ਉਹਦੇ ਯਾਰ ਕਲੀਅਰ ਉਹਦੇ। ਹੁਣ ਮੈਨੂੰ ਇਹ ਦੱਸ, ਬਿੱਟੂ ਨੇ ਕਹਿ ਤਾ ਉਹਦੇ ਘਰਦਿਆਂ ਨੂੰ ਮਿਲੂੰਗਾ, ਇਹ ਤਾਂ ਹੁਣ ਮੀਡੀਆ ਵਾਲੇ ਬਿੱਟੂ ਦੇ ਮਗਰ ਰਹਿਣ ਨਾ ਵੀ ਬਿੱਟੂ ਦੇ ਘਰੇ ਕਦੋਂ ਉਹਦੇ ਘਰ ਦੇ ਆਏ। ਹੁਣ ਇਹ ਤਾਂ ਹੁਣ ਮੈਨੂੰ ਨਹੀਂ ਪਤਾ ਉਹਦੇ ਘਰ ਦੇ ਮੁਕਰਣੇ ਆ ਜੋ ਮਰਜੀ, ਜਿਹੜਾ ਮੈਂ ਤੈਨੂੰ ਦੱਸੀ ਆ ਨਾ ਉਹਦੇ ਘਰ ਦੇ, ਜਾਂ ਤਾਂ ਉਹ ਤੂੰ ਕਹਿ ਦੇ ਫਿਰ ਜਾ ਕੇ ਲਾਈਵ ਹੋ ਕੇ ਵੀ ਉਹਦੇ ਘਰ ਦੇ ਜਾਂ ਬਿੱਟੂ ਚੜ ਜੂਵੇ ਗੁਰਦੁਆਰੇ ਵੀ ਨਹੀਂ ਮਿਲਿਓ, ਫਿਰ ਦੋਵੇਂ।
ਇਹ ਤਾਂ ਵੀਰੇ ਨਹੀਂ, ਇਹ ਤਾਂ ਦੇਖ, ਇਹ ਤਾਂ ਉਦਣ ਹੀ ਗੱਲ ਕਲੀਅਰ ਹੋ ਗਈ ਸੀ ਵੀ ਬਿੱਟੂ BJP 'ਚ ਜਾਂ ਚਲੇ ਗਿਆ ਸੀਗਾ। ਬਿੱਟੂ ਦੇ ਬਿਆਨ ਆ ਗਏ ਸੀਗੇ ਮੀਡੀਆ ਦੇ ਵਿੱਚ, ਸੁਣ ਲੈ ਗੱਲ ਮੇਰੀ, ਬਿੱਟੂ ਦੇ ਬਿਆਨ ਆ ਗਏ ਸੀ ਮੀਡੀਆ ਦੇ ਵਿੱਚ ਵੀ ਮੈਂ ਅੰਮ੍ਰਿਤਪਾਲ ਦੇ ਮਿਲੂੰਗਾ ਪਰਿਵਾਰ ਨੂੰ।
ਹਾਂ ਹਾਂ
ਉਹਨੇ ਜਗਤਾਰ ਸਿੰਘ ਹਵਾਰਾ ਦੇ ਪਿਓ ਦਾ ਨਾਂ ਕਿਉਂ ਨਹੀਂ ਲਿੱਤਾ?
ਉਹਨਾਂ ਦਾ ਨਾਂ ਕਿਉਂ ਲਿੱਤਾ?
ਉਹ ਹੁਣ ਜਾ ਕੇ ਬਿੱਟੂ ਨੂੰ ਪੁੱਛ।
ਉਹ ਤਾਂ ਚੱਲ, ਉਹ ਤਾਂ ਬਿੱਟੂ ਨੂੰ ਤਾਂ ਅਸੀਂ ਪੁੱਛ ਲਾਂਗੇ। ਜਿਹੜੀ ਗੱਲ ਮੈਂ ਮੇਨ ਕਲੀਅਰ ਕਰਨੀ ਆ ਯਾਰ, ਮੈਨੂੰ ਸਹੁੰ ਲੱਗੇ ਬੜਾ ਦੁੱਖ ਲੱਗਿਆ ਦੀਪ ਸਿੱਧੂ ਵਾਲਾ ਬਾਈ, ਜੇ ਤਾਂ ਸੁਣ ਲਾ।
ਹਾਂ, ਤੁਹਾਨੂੰ ਤਾਂ ਹੁਣ ਤੁਹਾਨੂੰ ਤਾਂ ਨਹੀਂ, ਗੱਲ ਸੁਣ, ਤੁਹਾਨੂੰ ਤਾਂ ਬਿੱਟੂ ਹੀ ਮਾੜਾ। ਬਿੱਟੂ ਤਾਂ ਹੁਣ ਚਾਹੁੰਦਾ ਵੀ ਬੰਦੀ ਸਿੰਘ ਬਾਹਰ ਆਣ, ਇਹ ਤਾਂ ਭਗਵੰਤ ਮਾਨ ਨਹੀਂ ਚਾਹੁੰਦਾ। ਦੱਸ ਮੈਨੂੰ, BJP ਕਿੱਥੇ ਮਾੜੀ ਹੈ? ਮੈਨੂੰ ਦੱਸ, ਜਵਾਬ ਦੇ।
ਉਹ ਅਸੀਂ ਕਦ ਕਹਿੰਦੇ ਆ ਵੀ ਭਗਵੰਤ ਮਾਨ ਚੰਗਾ? ਤੈਂ ਕਦੇ ਸੁਣਿਆ ਵੀ ਭਗਵੰਤ ਮਾਨ ਚੰਗਾ, ਵੀ ਅਸੀਂ ਕਿਹਾ ਹੋਵੇ?
ਫਿਰ ਮਾੜੀ ਆ ਨਾ ਫਿਰ BJP ਕਿੱਥੇ ਮਾੜੀ ਆ, ਮੈਨੂੰ ਦੱਸ। ਜੇ BJP ਉਹਨੇ ਮੰਨ ਲਾ ਭਾਈ ਸਾਹਿਬ ਜੀ ਨੇ BJP join ਵੀ ਕਰ ਲਈ ਤੇ ਕੀ ਮਾੜੀ ਗੱਲ ਹੋ ਗਈ, ਦੱਸ ਮੈਨੂੰ।
ਉਹ ਮੇਰੇ ਬੱਲੀ ਉਹ ਫਿਰ ਮੰਨੋ ਨਾ, ਫਿਰ ਮੰਨੋ, ਲੋਕਾਂ ਦੇ ਵਿੱਚ ਮੰਨੋ ਵੀ ਅਸੀਂ BJP join ਕੀਤੀ ਆ, ਲੋਕਾਂ ਨੇ ਮੰਨੋ।
ਯਾਰ ਦੇਖ, ਗੱਲ ਸੁਣ, ਭਾਈ ਸਾਹਿਬ ਹੋਰਾਂ, ਜੇ ਤੂੰ ਕਹਿੰਦਾ ਘਰਦਿਆਂ ਨੇ ਵੋਟਾਂ ਪਾਈਆਂ ਹਨਾ ਕਾਂਗਰਸ ਨੂੰ, ਮੈਂ ਤੇਰੀ ਸਾਰੀ ਗੱਲ ਮੰਨ ਗਿਆ, ਉਹਨਾਂ ਨੇ ਬੰਦੇ ਨੂੰ ਪਾਈਆਂ।
ਹਾਂ। ਹੂੰ
ਹੁਣ ਮੰਨ ਲਾ ਮੈਨੂੰ ਇੱਕ ਗੱਲ ਦਾ ਜਵਾਬ ਦੇ, ਤੱਥਾਂ ਦੇ ਆਧਾਰ ਤੇ ਮੇਰੇ ਨਾਲ ਗੱਲ ਕਰੀ, ਉਵੇਂ ਮੇਰੇ ਨਾਲ ਪਹਿਲੀ ਗੱਲ ਫਾਲਤੂ ਗੱਲ ਨਾ ਕਰੀ ਪਹਿਲੀ ਗੱਲ।
ਹੂੰ
ਦੂਜੀ ਗੱਲ ਸੁਣ, ਹੁਣ ਮੈਨੂੰ ਦੱਸ ਵੀ ਤੇਰੇ ਪਿੰਡ ਤੇ ਕੋਈ ਬੰਦਾ ਹੋਵੇ, ਤੈਨੂੰ ਜਾਣਦਾ ਹੋਵੇ, ਤੇ ਮੈਨੂੰ ਇਹ ਦੱਸ, ਕਿਸੇ ਮਰਜ਼ੀ ਪਾਰਟੀ ਦਾ ਹੋਵੇ, ਤੇਰੇ ਵਾਸਤੇ ਮੈਟਰ ਤਾਂ ਉਹ ਬੰਦਾ ਕਰੂਗਾ ਨਾ, ਪਾਰਟੀ ਨਹੀਂ ਕਰੂਗੀ ਜਦੋਂ ਤੂੰ ਵੋਟ ਪਾਣੀ ਆ।
ਹੂੰ ਫਿਰ ਰੌਲਾ ਦੱਸੋ ਕਾਹਦਾ ਫਿਰ? ਜੇ ਇਹਦਾ ਮਤਲਬ ਕਿ ਜੇ ਤੁਹਾਡੇ ਪਿੰਡ ਦੇ ਵਿੱਚ ਕਾਂਗਰਸ, ਸੁਣ ਲਾ, ਸੁਣ ਲਾ, ਸੁਣ ਲਾ, ਫਿਰ ਮੇਰੀ ਗੱਲ ਸੁਣ ਲਾ, ਹੁਣ ਮੇਰੀ ਗੱਲ ਦਾ ਜਵਾਬ ਹੀ ਲੈ ਲਈ।
ਹੁਣ ਫਿਰ ਇਹ ਤਾਂ ਨਹੀਂ। ਹਾਂ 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 ਹਾਂ, ਬੋਲ ਬੋਲ ਬੋਲ।
ਜੇ ਤੁਹਾਡੇ ਪਿੰਡ ਦੇ ਵਿੱਚ ਕਾਂਗਰਸ 'ਚ ਬੰਦਾ ਖੜਿਆ ਹੋਵੇ ਕਾਂਗਰਸ ਪਾਰਟੀ ਦੇ ਵਿੱਚੋਂ, ਤਾਂ ਕਾਂਗਰਸ ਨੇ ਸਿੱਖਾਂ ਦਾ ਘਾਣ ਕੀਤਾ ਕਿ ਨਹੀਂ?
ਹਾਂ,
ਦਰਬਾਰ ਸਾਹਿਬ ਤੇ ਅਟੈਕ ਹੀ ਨਹੀਂ ਕੀਤਾ?
ਉਹ ਓਕੇ, ਠੀਕ ਆ। ਫਿਰ ਮੈਨੂੰ ਇਹ ਦੱਸ, ਤੂੰ ਮੂਸੇਵਾਲੇ ਦੇ ਬਾਪੂ ਦੇ ਬਾਰੇ ਕਿੰਨਾ ਕੁ ਬੋਲਿਆ, ਦੱਸ ਮੈਨੂੰ। ਸਭ ਤੋਂ ਜ਼ਿਆਦਾ ਤਾਂ ਉਹ ਕੌਮ ਦਾ ਘਾਣ ਕਰੀ ਜਾਂਦਾ। ਮੈਨੂੰ ਦੱਸ, ਜਿਹੜਾ ਉਹਦਾ ਬਾਪੂ ਆ, ਹੁਣ ਮੈਨੂੰ ਦੱਸ ਉਹ ਕੀ ਬਣਿਆ ਹੋਇਆ ਫਿਰ?
ਉਹ ਯਾਰ ਮੈਨੂੰ ਉਹਦੇ ਮੂਸੇ ਵਾਲੇ ਦੇ ਬਾਪੂ ਤੱਕ ਕੀ ਆ, ਆਪਾਂ
ਹੁਣ ਮੂਸੇਵਾਲੇ ਦੇ ਬਾਪੂ ਦਾ ਜਵਾਬ ਦੇ। ਨਹੀਂ ਨਹੀਂ ਨਹੀਂ, ਉਹਦੇ ਜਿਹੜੀਆਂ ਨਹੀਂ ਤੁਸੀਂ ਗੱਲਾਂ ਕਰਦੇ ਹੋ, ਹੁਣ ਜਿਹੜੇ ਜੂਨ ਦਾ ਮਹੀਨਾ ਚੱਲਿਆ, ਉਸ ਤੇ ਜਿਹੜੀਆਂ 7 ਸੀਟਾਂ ਮਿਲੀਆਂ, ਤੈਨੂੰ ਕੀ ਲੱਗਦਾ ਉਵੇਂ ਮਿਲ?
ਵੋਟਾਂ ਦੀ ਗੱਲ ਕਰਦਾ, ਇਹੀ ਲੋਕਾਂ ਨੇ ਪਿਛਲੀ ਵਾਰ ਉੱਥੋਂ ਡਿੰਪਾ ਜਿਤਾਇਆ, ਇਹਦੀ ਗੱਲ।
ਹਾਂ, ਕਲੀਅਰ ਪੁੱਛ ਜੋ ਵੀ ਪੁੱਛਣਾ ਤੂੰ।